ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡਾ ਮੇਰੇ YouTube channel ਤੇ। ਤੇ ਆਪਾਂ ਅੱਜ ਕਮੀਜ਼ ਦਾ ਘੇਰਾ ਲੇੜਨ ਲੱਗੇ ਸੀਗੇ, ਕਿਵੇਂ ਆਪਾਂ ਪਾਈਪਿੰਗ ਵਾਲਾ ਜਿਹੜਾ ਘੇਰਾ ਹੁੰਦਾ ਉਹਨੂੰ ਕਿਸ ਤਰ੍ਹਾਂ ਆਪਾਂ ਵਧੀਆ ਸਫਾਈ ਦੇ ਨਾਲ ਲੇੜ ਸਕਦੇ ਹਾਂ। ਇਹ ਪ੍ਰੈਸ ਦੇ ਨਾਲ ਆਪਾਂ ਉਨੀ ਲੰਬਾਈ ਦੇ ਹਿਸਾਬ ਨਾਲ ਨਿਸ਼ਾਨ ਲਾ ਲਿਆ, ਉੱਥੋਂ ਮੋੜ ਲਿਆ ਪ੍ਰੈਸ ਨਾਲ। ਤੇ ਹੁਣ ਇਹਨੂੰ ਆਪਾਂ ਸਿੱਧੇ ਪਾਸੇ ਨੂੰ ਫੋਲਡ ਕਰਕੇ ਤੇ ਇੱਕ ਵਾਰੀ ਫੇਰ ਉੱਪਰ ਪੁੱਠੇ ਪਾਸੇ ਉਹਦੇ ਫੇਰ ਉਹਨਾਂ ਕੁ ਆਪਾਂ ਜਿੰਨਾ ਮੋੜਦੇ ਹੁੰਦੇ ਆ ਨੀਚੇ ਨੂੰ, ਉਹਨਾਂ ਕੁ ਆਪਾਂ ਮੋੜ ਕੇ ਤੇ ਇੱਥੇ ਸਿਉਣ ਲਾ ਦੇਣੀ ਆ ਪਾਈਪਿੰਗ ਦੇ ਨਾਲ ਨਾਲ ਬਾਹਰਲੇ ਪਾਸੇ ਪਾਈਪਿੰਗ ਦੇ। ਇਸ ਤਰ੍ਹਾਂ ਆਵੇ ਪਾਈਪਿੰਗ ਦੇ ਬਾਹਰਲੇ ਪਾਸੇ ਨਾਲ ਨਾਲ ਬਿਲਕੁਲ ਇਸ ਤਰ੍ਹਾਂ ਦੂਰੀ ਸੀਨ ਲਾ ਦੇਣੀ ਆ। ਦੇਖ ਸਕਦੇ ਹੋ ਤੁਸੀਂ, ਇਸੇ ਤਰ੍ਹਾਂ ਆਪਾਂ ਇੱਧਰ ਦੂਸਰੇ ਪਾਸੇ ਵੀ ਧਿਆਨ ਨਾਲ ਦੇਖ ਲਓ, ਇਸ ਤਰ੍ਹਾਂ ਸਿੱਧੇ ਪਾਸੇ ਆਪਾਂ ਫੋਲਡ ਕਰ ਲੈਣਾ ਕਮੀਜ਼ ਨੂੰ, ਜੇ ਉਹਨਾਂ ਕੱਪੜਾ ਜਿੰਨਾ ਆਪਾਂ ਫੋਲਡ ਕਰਨਾ ਨੀਚੇ, ਇਹਨੂੰ ਆਪਾਂ ਸਿੱਧੇ ਪਾਸੇ ਫੋਲਡ ਕਰਕੇ ਤੇ ਉੱਪਰ ਨੂੰ ਫੇਰ ਇੰਨਾ ਕੱਪੜਾ ਜਿਹੜਾ ਆਪਾਂ ਵਿੱਚ ਮੋੜਨਾ ਸੀਗਾ ਉਹ ਰੱਖ ਕੇ ਨੀਚੇ ਫੋਲਡ ਕਰਕੇ ਤੇ ਆਪਾਂ ਪਾਈਪਿੰਗ ਦੇ ਨਾਲ ਨਾਲ ਸੀਨ ਲਾ ਦੇਣੀ ਆ ਇਸ ਤਰ੍ਹਾਂ। ਤੇ ਜੇ ਤੁਹਾਨੂੰ ਮੇਰੀ ਵੀਡੀਓ ਪਸੰਦ ਆਈ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਇੱਕ ਪਿਆਰਾ ਜਿਹਾ ਲਾਈਕ ਤੇ ਕਮੈਂਟ ਜ਼ਰੂਰ ਕਰ ਦਿਓ ਤੁਹਾਨੂੰ ਕਿਵੇਂ ਲੱਗਿਆ। ਤੇ ਇਸ ਤਰ੍ਹਾਂ ਬਹੁਤ ਸਫਾਈ ਨਾਲ ਇਹ ਫੋਲਡ ਹੋ ਜਾਂਦਾ ਫਿਰ ਘੇਰ, ਜਿਵੇਂ ਪਾਈਪਿੰਗ ਦੇ ਉੱਪਰ ਦੀ ਵੀ ਪਹਿਲਾਂ ਸੀਨ ਮਾਰਨੀ ਪੈਂਦੀ ਹੈ, ਨਹੀਂ ਤਾਂ ਇੱਥੇ ਕੋਈ ਸੀਨ ਮਾਰਨ ਦੀ ਜ਼ਰੂਰਤ ਨਹੀਂ। ਬਸ ਬਹੁਤ ਵਧੀਆ ਹੋ ਗਿਆ ਇਹ, ਪੂਰੀ ਸਫਾਈ ਦੇ ਨਾਲ ਫੋਲਡ ਹੋ ਜਾਊਗਾ। ਬਸ ਹੁਣ ਆਪਾਂ ਇੱਥੇ ਕੱਚਾ ਕਰ ਦਿਆਂਗੇ ਤਰਪਾਈ ਵਾਸਤੇ। ਲਓ, ਧੰਨਵਾਦ ਜੀ ਮੇਰੀ ਵੀਡੀਓ ਦੇਖਣ।